ਹਾਂਜੀ ਵੀਰ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਨਵੀਂ ਵੀਡੀਓ ਵਿੱਚ। ਤੇ ਅੱਜ ਆਪਾਂ ਆਏ ਹਾਂ ਜੀ ਮੋਟਰ ਤੇ। ਤੇ ਅੱਜ ਆਪਾਂ ਜੀ ਮਹਿੰਦਰ ਦੇ ਜਿਹੜੇ ਆਪਾਂ ਨੇ ਕਲਟੀਵੇਟਰ ਕਰਾਏ, ਉਹ ਆਪਾਂ ਚੈੱਕ ਕਰਨੇ ਆ ਵੀ ਕਿਵੇਂ ਲੱਗਦੇ ਆ, ਕਿਵੇਂ ਨਹੀਂ। ਤੇ ਤੁਹਾਨੂੰ ਦਿਖਾਉਣੇ ਨਾਲੇ ਪਨੀਰੀ। ਤੇ ਆਪਣੀ ਪਨੀਰੀ ਤਿਆਰ ਹੋ ਗਈ ਜੀ। ਤੇ ਬਾਈ ਆ ਗਿਆ ਟਰੈਕਟਰ ਲੈ ਕੇ। ਇੱਧਰ ਆਪਣੀ ਚਰੀ ਖੜੀ ਆ। ਆ ਦਿਖਾਉਣੇ ਜੀ ਤੁਹਾਨੂੰ ਹੁਣ ਕਲਟੀਵੇਟਰ ਕਿਵੇਂ ਲੱਗ ਰਹੇ ਨੇ। ਪਨੀਰ ਦੇ ਲਾਗ ਲਾਗ ਗਿੱਲਾ ਦਾ ਜੀ ਬੱਤ ਜੀ ਆਇਆ ਵਾ ਖੇਤ, ਕਹਿੰਦੇ ਸੀ ਦੇਖੀਏ ਵੀ ਚੈੱਕ ਕਰਕੇ ਕਲਟੀਵੇਟਰ ਕਿਵੇਂ ਲੱਗਦੇ ਆ। ਪਨੀਰੀ ਦੇਖੋ ਜੀ ਆਪਣੀ ਵਧੀਆ ਤਿਆਰ ਹੋ ਰਹੀ ਆ, ਗਰੋਥ ਵਧੀਆ ਕਰੀ ਆ ਪਨੀਰੀ ਨੇ। ਤੇ ਹੁਣ ਦੇਖਦੇ ਆ ਜੀ ਕਿਵੇਂ ਲੱਗਦੇ ਆ। ਲੋ ਜੀ, ਨਵੇਂ ਕਲਟੀਵੇਟਰ ਆਪਾਂ ਜੋੜਤਾ ਜੀ ਮੱਥਾ ਟੇਕ ਕੇ, ਲੈ ਕੇ ਬਾਬੇ ਦਾ ਨਾਮ। ਤੇ ਨਾਲੇ ਟਰੈਕਟਰ ਦੀ ਦੇਖੀਏ ਪਰਫਾਰਮੈਂਸ ਕਿਵੇਂ ਦੀ ਹੈ ਜੀ, ਕਿਵੇਂ ਚੱਲਦਾ ਇਹ ਕਲਟੀਵੇਟਰਾਂ ਦੇ।
ਹੋਰ ਵੀ ਚਲਾ ਲਿਆ ਫੋਨ।
ਪਟਾਈ ਤਾਂ ਵਧੀਆ ਕਰ ਰਹੇ ਆ ਜੀ। ਦੇਖੋ ਜੀ ਪਟਾਈ, ਕਲਟੀਵੇਟਰਾਂ ਦੀ ਪਟਾਈ ਦੇਖੋ ਜੀ। ਵਧੀਆ ਮਿੱਟੀ ਪੱਟ ਰਹੇ ਆ, ਐਨ ਬਣਾਤੀ ਗੱਲਬਾਤ। ਟਰੈਕਟਰ ਵੀ ਪੂਰਾ ਜ਼ੋਰ ਮਾਰ ਰਿਹਾ ਜੀ, ਐ ਨਹੀਂ ਵੀ ਦਬਦਾ।
ਵਧੀਆ ਚੱਲ ਲੱਗ ਰਿਹਾ ਜੀ ਹਲ, ਵਧੀਆ ਐਨ ਜਿਵੇਂ ਬੱਤ ਆਇਆ ਵਾ ਖੇਤ। ਹਾਂ, ਇੱਕ ਮੀਂਹ ਨਹੀਂ ਪੈ ਰਿਹਾ ਜੀ, ਜ਼ਮੀਨਾਂ ਬਾਉਣ ਤੇ ਪਈਆਂ ਸਾਰੀਆਂ, ਰੱਬ ਮੀਂਹ ਨਹੀਂ ਪਾ ਰਿਹਾ। ਵਧੀਆ ਪਟਾਈ ਕਰ ਰਹੇ ਜੀ ਹਲ, ਵਧੀਆ ਲੱਗ ਰਿਹਾ ਹੈ ਨਾ। ਪਟਾਈ ਐਨ ਇੱਕ ਨੰਬਰ ਹੋ ਰਹੀ ਹੈ ਜੀ। ਜੋ ਸਾਡੇ ਦਾ ਜੀ ਡਾਕਰ ਧਰਤੀ ਆ, ਚਾਰ ਕਰੀਆਂ ਪੈਣਗੀਆਂ ਤਾਂ ਜ਼ਮੀਨਾਂ ਵਧੀਆ ਵਾਹ ਹੁੰਦੀਆਂ ਜੀ। ਸੁੱਕੀ ਫਿਰ ਸੁੱਕੀ ਮਿੱਟੀ 'ਚ ਨਾ ਤਵੀਆਂ ਲੱਗਦੀਆਂ ਨਾ ਹਲ ਲੱਗਦੇ ਆ। ਤੇ ਥੋੜ੍ਹੀ ਜਿਹੀ ਜ਼ਮੀਨ ਬੱਤ ਜੀ ਹੋਵੇ, ਖੁਸ਼ਕ ਜੀ ਗਿੱਲ ਜੀ ਹੋਵੇ ਤੇ ਵਧੀਆ ਹੈਰੋਂ ਵੀ ਵਧੀਆ ਪੱਟਦੀ ਆ ਇਹ ਹਲ ਵੀ ਵਧੀਆ। ਜਿਵੇਂ ਆਹ ਹੁਣ ਉਰੇ ਪਨੀਰੀ ਵਾਲਾ ਪਾਣੀ ਹੋਇਆ ਬਾਈ ਉਰੇ, ਨਾ ਉਹਦਾ ਗਿੱਲਾ ਨਾ ਉਹਦਾ ਸੁੱਕਾ, ਮਤਲਬ ਵਧੀਆ ਹਲ ਲੱਗ ਰਹੇ ਆ ਜੀ ਐਨ। ਇੱਕਣਾ ਚਾਰ ਕਣੀਆਂ ਪੈ ਜਾਣ ਤੇ ਜ਼ਮੀਨ ਵਧੀਆ ਵਾਹ ਹੋ ਜਾਂਦੀ ਹੈ, ਤੇਲ ਦਾ ਹੀ ਫਰਕ ਰਹਿੰਦਾ ਨਾਲੇ, ਫਿਰ ਕੱਦੂ 'ਚ ਪ੍ਰੋਬਲਮ ਨਹੀਂ ਆਉਂਦੀ ਜੀ, ਕੱਦੂ ਵਧੀਆ ਹੋਈ ਜਾਂਦਾ। ਜਿਵੇਂ ਸੁੱਕੇ 'ਚ ਵਾਹੀ ਜਾਂਦੇ ਆ ਫਿਰ ਉਹ ਗੱਲ ਜੀ ਨਹੀਂ ਬਣਦੀ, ਨਾ ਕੱਦੂ ਵਧੀਆ ਬਣਦਾ। ਦੇਖੋ ਜਿਵੇਂ ਉਰੇ ਪਾਣੀ ਆਇਆ ਵਾ ਪਨੀਰੀ ਵਾਲੇ ਖੇਤ ਦਾ, ਵਧੀਆ ਹਲ ਲੱਗ ਰਿਹਾ ਇਹਨੂੰ। ਵਧੀਆ ਐਨ ਗੱਲਬਾਤ ਬਣਾ ਰਹੇ ਜੀ ਹਲ, ਵਧੀਆ ਮਿੱਟੀ ਪੱਟ ਰਹੇ ਨੇ ਐਨ। ਲੋ ਜੀ ਤੀਏ ਲੋ ਚ ਚੱਲ ਰਿਹਾ ਜੀ, ਵਧੀਆ ਕਚਾਈ ਕਰਦਾ ਐਨ, ਕੋਈ ਦਬਦਾ ਨਹੀਂ ਹੈਗਾ ਟਰੈਕਟਰ। ਭੱਜਿਆ ਫਿਰਦਾ ਜੀ ਕਲਟੀਵੇਟਰ ਨੂੰ ਲੈ ਕੇ।
ਇਹ ਲੋ ਚ ਤੋਰਾ ਦੇਖੋ ਜੀ ਟਰੈਕਟਰ ਦਾ। ਹਲ ਵੀ ਐਨ ਵਧੀਆ ਲੱਗ ਰਹੇ। ਦੇਖੋ ਜੀ ਤੋਰਾ ਟਰੈਕਟਰ ਦਾ। ਵਧੀਆ ਜੀ ਕਲਟੀਵੇਟਰ ਵਧੀਆ ਲੱਗ ਰਿਹਾ ਐਨ ਸਿਰੇ ਐਂਡ ਗੱਲਬਾਤ ਆ ਜੀ, ਵਧੀਆ ਮਿੱਟੀ ਪੱਟ ਰਹੇ ਨੇ ਐਨ। ਲੋ ਜੀ, ਬਾਈ ਨੇ ਹੁਣ ਪਾਵਰ ਚ ਪਾ ਲਿਆ, ਪਾਵਰ ਸੇਵਰ ਚ ਚੱਲ ਰਿਹਾ ਹੁਣ। ਦੇਖੋ ਜੀ, ਮਾਰਦਾ ਬੋੜਾ ਹੁਣ। ਪਾਵਰ ਸੇਵਰ ਚ ਤਾਂ ਇਹਨੂੰ ਪਰਵਾਹ ਹੀ ਨਹੀਂ ਹੈਗੀ ਇੰਜਣ ਨੂੰ, ਦਬਦਾ ਦੁਬਦਾ ਹੈ ਨਹੀਂ ਪਾਵਰ ਚ ਤਾਂ। ਡੀਜ਼ਲ ਸੇਵਰ ਆ ਥੋੜਾ ਨਾਰਮਲ ਚ ਲੱਗਦਾ, ਪਾਵਰ ਥੋੜੀ ਘਟਦੀ ਆ, ਤੇ ਜਦੋਂ ਪਾਵਰ ਆਪਾਂ ਪਾਵਰ ਵਾਲਾ ਬਟਨ ਦੱਬ ਦਿੰਦੇ ਆ, ਫਿਰ ਕੋਈ ਪਰਵਾਹ ਨਹੀਂ ਟਰੈਕਟਰ ਨੂੰ। ਹਾਂਜੀ ਵੀਰ ਜੀ, ਵੀਡੀਓ ਕਿਵੇਂ ਲੱਗੀ ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਤੇ ਆਪਣੇ Guru Nanak Dairy Farm YouTube channel ਨੂੰ ਕਰ ਲਓ ਜੀ ਸਬਸਕ੍ਰਾਈਬ, ਤੇ ਵੱਧ ਤੋਂ ਵੱਧ ਸਪੋਰਟ ਕਰੋ ਜੀ, ਤੇ ਫੇਸਬੁੱਕ ਤੇ ਵੀ ਲਾਈਕ ਕਰੋ, ਫੋਲੋ ਕਰੋ ਜੀ, ਸ਼ੇਅਰ ਕਰੋ ਵੀਡੀਓ ਨੂੰ ਵੱਧ ਤੋਂ ਵੱਧ। ਤੇ ਵੀਡੀਓ ਦੇਖਣ ਵਾਸਤੇ ਜੀ ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਵੱਧ ਤੋਂ ਵੱਧ ਕਰੋ ਜੀ ਚੈਨਲ ਸਪੋਰਟ। ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ।